ਹਾਂ ਹਾਂ।
ਮੈਂ ਉਹਨਾਂ ਨੂੰ ਟੈਕਨੀਕਲ ਸੈੱਲ
ਨਹੀਂ, ਮੋੜ ਤੋਂ ਥੋੜਾ ਜਿਹਾ ਅੱਗੇ ਆ, ਮੋੜ ਤੋਂ ਥੋੜਾ ਜਿਹਾ।
ਭਰਾ ਨੂੰ ਕਰਾ ਦੇ ਨੋਟ ਮਾੜਾ ਜਿਹਾ। ਠੀਕ ਸਰ।
ਮੋਟਰਸਾਈਕਲ ਤੇ ਸੀਡੀ ਡੀਲਕਸ।
ਕਰ ਦਾਂਗਾ।
ਹੂੰ। ਸਰ, ਚਾਰ ਕੋਲ ਮਿਲੇ ਆ।
ਆਪਣੇ ਆਪਣੇ ਸਪੈਸ਼ਲ ਵਾਲੇ ਆ ਜਾ ਜਾਓ।
ਹੂੰ ਹੂੰ ਖੋ ਕਰਨਾ ਮੈਂ ਕਰਦਾ, ਰੁਕ ਜਾ, ਤੈਨੂੰ ਵੀਡੀਓ ਬਣਾਉਂਦੇ, ਮੈਂ ਕਰਦਾ ਹੁਣੇ।
ਦਿਨ ਦਿਹਾੜੇ ਕੁੜੀ ਦਾ ਕੰਮ ਹੋਣ ਲੱਗ ਪਿਆ।
ਹੈਂ, ਓਕੇ, ਕਰਦਾ।
ਡੀਐਸਪੀ ਜਗਦੀਸ਼ ਸਿੰਘ ਨੰਬਰ ਲਾ ਲੈਣਾ ਜੀ।
ਕੋਈ ਨਹੀਂ ਕਰਨਾ। ਉਹ ਇੰਸਪੈਕਟਰ ਸੀਗੇ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ?
ਠੀਕ ਆ ਜੀ।
ਸਰ, ਕਤਲ ਹੋਇਆ ਸਰ, ਕੀ ਮਾਮਲਾ ਹੈਗਾ ਜੀ ਆਪਣਾ?
ਪਿੰਡ ਹੈ, ਥਾਣਾ ਸਦਰ ਤਰਨਤਾਰਨ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਜੀ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।